ਉਹ ਇੰਦਰਾ ਪੁਰੀ ਦੇ ਸਾਜ ਵੀ ਮਾਤ ਪੈ ਗਏ, ਇੰਦਰਾ ਪੁਰੀ ਦੇ ਸਾਜ ਵੀ ਮਾਤ ਪੈ ਗਏ, ਓਏ ਜਦੋਂ ਵੱਜਿਆ ਤੇਰਾ ਦਤਾਰ ਵਾਜਾ। ਜਦੋਂ ਵੱਜਦੀਆਂ ਸੁਰਾਂ ਤੇ ਹੱਥ ਰੱਖਦੇ ਸਨ, ਸੱਚ ਜਾਣਿਓ, ਜਿਨ੍ਹਾਂ ਨੇ ਕੀਰਤਨ ਸੁਣਿਆ ਉਹ ਜਾਣਦੇ ਨੇ, ਜਿਨ੍ਹਾਂ ਨੇ ਸੁਣਿਆ ਨਹੀਂ ਉਹ ਨਹੀਂ ਸਮਝ ਸਕਦੇ। ਜਦੋਂ ਸੰਤ ਮਹਾਰਾਜ ਵਾਜੇ ਤੇ ਹੱਥ ਰੱਖਦੇ ਸਨ, ਕਲਯੁਗ ਸੰਗਤ ਦੇ ਜੋੜਿਆਂ 'ਚ ਖੜ ਜਾਂਦਾ ਸੀ ਜਾ ਕੇ। ਆਹਾ, ਉੱਤੇ ਦਾ ਸਾਹ ਉੱਤੇ ਨੂੰ, ਸੰਗਤਾਂ ਦਾ ਥੱਲੇ ਦਾ ਸਾਹ ਥੱਲੇ ਨੂੰ। ਆਹਾ, ਕਿਸੇ ਦਾ ਸਿਰ ਐ ਨਹੀਂ ਸੀ ਹੁੰਦਾ ਤੇ ਐ ਨਹੀਂ ਸੀ ਹੁੰਦਾ। ਆਹਾ, ਸੰਗਤਾਂ ਦੀਆਂ ਨਜ਼ਰਾਂ ਮਹਾਂਪੁਰਖਾਂ ਦੇ ਚਿਹਰਿਆਂ ਤੇ ਐ ਟਿਕ ਜਾਂਦੀਆਂ ਸਨ ਜਿਵੇਂ, ਮਾਫ ਕਰਨਾ, ਜਿਵੇਂ ਖਾਲਸਾ ਦੀ ਕਰੋੜਾਂ ਚਕੋਰਾਂ ਚੰਦਰਮਾ ਵੱਲ ਝਾਕਣਾ ਬੰਦ ਨਹੀਂ ਕਰਦੀਆਂ। ਗਰਦਨ ਭਾਵੇਂ ਮੁੜ ਜਾ, ਗਰਦਨ ਭਾਵੇਂ ਟੁੱਟ ਜਾ, ਇਸ ਗੱਲ ਦੀ ਫਿਕਰ ਨਹੀਂ, ਚਿੰਤਾ ਨਹੀਂ, ਪਰਵਾਹ ਨਹੀਂ।